ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ Guru Arjan Sahib ਜੀ ਦਾ raag ramkali ਵਿੱਚ ਉਚਾਰਿਆ ਹੋਇਆ ਬਹੁਤ ਹੀ ਪਿਆਰਾ ਸ਼ਬਦ "ਜਪ ਗੋਬਿੰਦ ਗੋਪਾਲ ਲਾਲ" ਤੇ ਗੱਲ ਕਰ ਰਹੇ ਹਾਂ।
ਬਿਲਕੁਲ। ਇਸ ਦਾ ਮੁੱਖ ਸੰਦੇਸ਼ ਇਹੀ ਨਿਕਲਦਾ ਹੈ ਕਿ ਰੱਬ ਦਾ ਨਾਮ ਜਪਣ ਨਾਲ ਮੌਤ ਦਾ ਡਰ ਮੁੱਕ ਜਾਂਦਾ ਹੈ।
ਹਾਂਜੀ, ਤੇ ਅਸਲ ਜੀਵਨ ਦਾ ਮਕਸਦ ਸਮਝ ਆਉਂਦਾ ਹੈ, ਪਰ ਇਹ ਅਵਸਥਾ ਮਤਲਬ ਐਵੇਂ ਨਹੀਂ ਮਿਲਦੀ।
ਹਾਂ, ਇਹ ਗੁਰੂ ਦੀ ਸਿੱਖਿਆ ਤੇ ਗੁਰਮੁਖਾਂ ਦੀ ਸੰਗਤ ਨਾਲ ਹੀ ਮਿਲਦੀ ਹੈ ਨਾ?
ਬਿਲਕੁਲ ਬਿਲਕੁਲ। ਆਓ ਇਸ ਨੂੰ ਥੋੜਾ ਹੋਰ ਖੋਲ ਕੇ ਸਮਝੀਏ।
ਜ਼ਰੂਰ। ਪਹਿਲੀ ਤੁਕ ਲੈ ਲੈਂਦੇ ਹਾਂ, ਜਪ ਗੋਬਿੰਦ ਗੋਪਾਲ ਲਾਲ। ਇੱਥੇ ਗੋਬਿੰਦ ਤੇ ਗੋਪਾਲ ਸਮਝ ਆਉਂਦੇ ਨੇ, ਸ੍ਰਿਸ਼ਟੀ ਦਾ ਕਰਤਾ ਤੇ ਪਾਲਣ ਵਾਲਾ।
ਹਾਂਜੀ।
ਪਰ ਇਹ ਲਾਲ ਸ਼ਬਦ, ਇਸ ਦਾ ਕੀ ਖਾਸ ਮਤਲਬ ਹੈ ਇੱਥੇ?
ਦੇਖੋ, ਲਾਲ ਦਾ ਅਰਥ ਹੈ ਪਿਆਰਾ, ਅਤੀ ਪਿਆਰਾ। ਗੁਰੂ ਸਾਹਿਬ ਸਿਰਫ ਰੱਬ ਦੀ ਤਾਕਤ ਦੀ ਗੱਲ ਨਹੀਂ ਕਰ ਰਹੇ, ਉਹ ਉਸ ਦੇ ਪਿਆਰ ਵਾਲੇ ਸਰੂਪ ਦੀ ਗੱਲ ਵੀ ਕਰ ਰਹੇ ਨੇ। ਮਤਲਬ ਉਸ ਨੂੰ ਜਪਣਾ ਹੈ ਜਿਹੜਾ ਸਭ ਦਾ ਮਾਲਿਕ ਵੀ ਹੈ ਤੇ ਸਭ ਤੋਂ ਪਿਆਰਾ ਵੀ।
ਅੱਛਾ, ਤਾਂ ਜਪਣਾ ਸਿਰਫ ਇੱਕ ਕੰਮ ਨਹੀਂ, ਸਗੋਂ ਇੱਕ ਪਿਆਰ ਭਰਿਆ ਰਿਸ਼ਤਾ ਜੋੜਨਾ ਹੈ।
ਹਾਂਜੀ, ਬਿਲਕੁਲ। ਇਸ ਨਾਲ ਡਰ ਦੀ ਥਾਂ ਮਨ ਵਿੱਚ ਪ੍ਰੇਮ ਪੈਦਾ ਹੁੰਦਾ ਉਸ ਪ੍ਰਤੀ।
ਬਹੁਤ ਵਧੀਆ। ਤੇ ਇਹ ਹੈ ਵੀ ਰਹਾਉ ਦੀ ਤੁਕ, ਜਿਹੜੀ ਕਿ ਅਕਸਰ ਸ਼ਬਦ ਦਾ ਕੇਂਦਰੀ ਨੁਕਤਾ ਹੁੰਦੀ ਹੈ।
ਹਾਂਜੀ।
ਰਾਮ ਨਾਮ ਸਿਮਰ ਤੂੰ ਜੀਵੇ, ਫਿਰ ਨਾ ਖਾਈ ਮਹਾਕਾਲ। ਇੱਥੇ ਜੀਵੇ ਮਤਲਬ ਜਿਉਣਾ।
ਕੀ ਇਹ ਸਿਰਫ ਸਰੀਰਕ ਤੌਰ ਤੇ ਜਿਉਣ ਦੀ ਗੱਲ ਹੈ?
ਨਹੀਂ ਨਹੀਂ, ਇਹ ਇਸ ਤੋਂ ਕਿਤੇ ਡੂੰਘੀ ਗੱਲ ਹੈ। ਜੀਵੇ ਦਾ ਮਤਲਬ ਹੈ ਅਸਲ ਆਤਮਿਕ ਜੀਵਨ ਜਿਉਣਾ।
ਜੀ।
ਜਦੋਂ ਤੁਸੀਂ ਰਾਮ ਨਾਮ, ਯਾਨੀ ਉਸ ਹਰ ਥਾਂ ਮੌਜੂਦ ਪਰਮਾਤਮਾ ਰਾਮ ਨੂੰ ਸਿਮਰਦੇ ਹੋ, ਤਾਂ ਤੁਸੀਂ ਅਸਲ ਵਿੱਚ ਜੀਵਨ ਪ੍ਰਾਪਤ ਕਰਦੇ ਹੋ।
ਅੱਛਾ, ਅਸਲ ਜੀਵਨ।
ਹਾਂ, ਇੱਕ ਅਜਿਹਾ ਜੀਵਨ ਜਿਸ ਵਿੱਚ ਡਰ ਨਾ ਹੋਵੇ, ਜਿਹੜਾ ਮਕਸਦ ਭਰਿਆ ਹੋਵੇ। ਤੇ ਜਦੋਂ ਇਹ ਹੁੰਦਾ ਹੈ ਤਾਂ ਮਹਾਕਾਲ, ਮਤਲਬ ਮੌਤ ਦਾ ਵੱਡਾ ਡਰ, ਉਹ ਫਿਰ ਤੁਹਾਨੂੰ ਖਾ ਨਹੀਂ ਸਕਦਾ। ਉਸ ਦਾ ਅਸਰ ਖਤਮ ਹੋ ਜਾਂਦਾ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਸਿਮਰਨ ਨਾਲ ਮੌਤ ਦੇ ਡਰ ਤੋਂ ਮੁਕਤੀ।
ਹਾਂਜੀ, ਬਿਲਕੁਲ।
ਇਹ ਪਰ ਜਿਵੇਂ ਤੁਸੀਂ ਪਹਿਲਾਂ ਕਿਹਾ, ਇਹ ਅਵਸਥਾ ਐਵੇਂ ਹੀ ਨਹੀਂ ਮਿਲ ਜਾਂਦੀ। ਇਸ ਲਈ ਅਗਲੀ ਤੁਕ ਸ਼ਾਇਦ ਸਾਨੂੰ ਦੱਸਦੀ ਹੈ ਕਿ ਇਹ ਸਫ਼ਰ ਕਿੰਨਾ ਲੰਬਾ ਹੋ ਸਕਦਾ ਹੈ। ਕੋਟ ਜਨਮ ਭ੍ਰਮ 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 ਆਇਓ, ਬੜੇ ਭਾਗ ਸਾਧ ਸੰਗ ਪਾਇਓ।
ਹਾਂ, ਇਹ ਤੁਕ ਦੱਸਦੀ ਹੈ ਕਿ ਜੀਵ ਕਿੰਨਾ ਭਟਕਿਆ ਹੈ। ਕੋਟੀ ਜਨਮ, ਕਰੋੜਾਂ ਜਨਮਾਂ ਤੋਂ ਭਰਮਾਂ ਵਿੱਚ, ਵਹਿਮਾਂ ਵਿੱਚ ਭਟਕਦਾ ਰਿਹਾ।
ਇੱਥੇ ਜਨਮਾਂ ਦਾ ਭਾਵ ਕਈ ਥਾਂ ਹੈ, ਜਿਵੇਂ ਕਈ ਲੋਕੀ ਦਰ-ਦਰ ਭਟਕਦੇ ਹਨ। ਕੋਈ ਡੇਰਿਆਂ ਵੱਲ ਤੁਰੀ ਫਿਰਦਾ ਹੈ ਤੇ ਕੋਈ ਮਸਾਨਾਂ ਵੱਲ। ਗੁਰੂ ਸਾਹਿਬ ਕਹਿ ਰਹੇ ਹਨ ਕਿ ਭੁੱਲਿਆ ਹੋਇਆ, ਭਰਮਾਂ ਵਿੱਚ ਫਸਿਆ ਹੋਇਆ ਮਨੁੱਖ ਥਾਂ-ਥਾਂ ਫਿਰਦਾ ਹੈ ਸੱਚੇ ਉਪਦੇਸ਼ ਲਈ।
ਭ੍ਰਮ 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 ਤਿੰਨ ਵਾਰੀ ਕਿਹਾ ਗਿਆ ਹੈ।
ਹਾਂ, ਉਸ ਭਟਕਣਾ ਦੀ ਗਹਿਰਾਈ ਦੱਸਣ ਲਈ। ਪਰ ਫਿਰ ਕਿਸਮਤ ਨਾਲ ਬੜੇ ਭਾਗ, ਬਹੁਤ ਵੱਡੇ ਭਾਗਾਂ ਨਾਲ ਸਾਧ ਸੰਗ ਮਿਲਦਾ ਹੈ।
ਸਾਧ ਸੰਗਤ ਯਾਨੀ ਚੰਗੇ ਗੁਰਮੁਖ ਲੋਕਾਂ ਦੀ ਸੰਗਤ।
ਬਿਲਕੁਲ, ਉਹ ਸੰਗਤ ਜਿੱਥੇ ਗੁਰੂ ਦੀ ਗੱਲ ਹੁੰਦੀ ਹੈ, ਨਾਮ ਸਿਮਰਿਆ ਜਾਂਦਾ ਹੈ। ਇਹੀ ਉਹ ਥਾਂ ਹੈ ਜਿੱਥੇ ਭਟਕਣਾ ਟੁੱਟਣੀ ਸ਼ੁਰੂ ਹੁੰਦੀ ਹੈ।
ਅੱਛਾ, ਤਾਂ ਸਾਧ ਸੰਗਤ ਉਹ ਮਾਹੌਲ ਦਿੰਦੀ ਹੈ ਜਿੱਥੇ ਗੁਰੂ ਦੀ ਸਿੱਖਿਆ ਨੂੰ ਸਮਝਣਾ ਤੇ ਕਮਾਉਣਾ ਸੌਖਾ ਹੋ ਜਾਂਦਾ ਹੈ।
ਹਾਂਜੀ, ਇਹ ਇੱਕ ਤਰ੍ਹਾਂ ਦਾ ਸਪੋਰਟ ਸਿਸਟਮ ਹੈ ਅਧਿਆਤਮਕ ਸਫ਼ਰ ਲਈ।
ਤੇ ਫਿਰ ਅਖੀਰਲੀਆਂ ਤੁਕਾਂ ਸਿੱਧਾ ਗੁਰੂ ਦੀ ਮਹੱਤਤਾ ਤੇ ਆ ਜਾਂਦੀਆਂ ਨੇ। ਬਿਨ ਗੁਰ ਪੂਰੇ ਨਾਹੀ ਉਧਾਰ, ਬਾਬਾ ਨਾਨਕ ਆਖੈ ਇਹੋ ਵਿਚਾਰ।
ਹਾਂ, ਇੱਥੇ ਗੱਲ ਬਿਲਕੁਲ ਸਾਫ਼ ਕਰ ਦਿੱਤੀ ਗਈ ਹੈ ਕਿ ਉੱਧਾਰ ਮਤਲਬ ਛੁਟਕਾਰਾ, ਮੁਕਤੀ।
ਹਾਂਜੀ, ਉਹ ਪੂਰੇ ਗੁਰੂ ਤੋਂ ਬਿਨਾਂ ਨਹੀਂ ਮਿਲ ਸਕਦਾ। ਗੁਰੂ ਹੀ ਉਹ ਰੋਸ਼ਨੀ ਹੈ ਜਿਹੜਾ ਭਰਮਾਂ ਦਾ ਹਨੇਰਾ ਦੂਰ ਕਰਦਾ ਹੈ।
ਤੇ ਅਖੀਰ 'ਚ Guru Arjan ਸਾਹਿਬ ਕਹਿੰਦੇ ਨੇ ਕਿ ਇਹ ਉਹਨਾਂ ਦਾ ਆਪਣਾ ਵਿਚਾਰ ਨਹੀਂ,
ਸਗੋਂ ਨਾਨਕ ਆਖੈ ਇਹੋ ਵਿਚਾਰ, ਇਹ ਗੁਰੂ ਨਾਨਕ ਸਾਹਿਬ ਦਾ ਹੀ ਸਥਾਪਿਤ ਕੀਤਾ ਹੋਇਆ ਮੂਲ ਸਿਧਾਂਤ ਹੈ। ਇਸ ਨਾਲ ਇਸ ਵਿਚਾਰ ਦੀ ਪਕਿਆਈ ਹੋਰ ਵੱਧ ਜਾਂਦੀ ਹੈ।
ਤੇ ਜੇਕਰ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਸ਼ਬਦ ਸਾਨੂੰ ਕਹਿ ਰਿਹਾ ਹੈ ਕਿ ਰੱਬ ਦਾ ਨਾਮ ਪਿਆਰ ਨਾਲ ਜਪਣਾ ਚਾਹੀਦਾ ਹੈ।
ਹਾਂਜੀ।
ਇਸ ਨਾਲ ਅਸਲ ਆਤਮਿਕ ਜੀਵਨ ਮਿਲਦਾ ਹੈ ਤੇ ਮੌਤ ਦਾ ਡਰ ਨਹੀਂ ਰਹਿੰਦਾ।
ਬਿਲਕੁਲ, ਪਰ ਇਹ ਹੋਵੇਗਾ ਕਿਵੇਂ?
ਇਹ ਹੋਵੇਗਾ ਸਾਧ ਸੰਗਤ ਵਿੱਚ ਤੇ ਪੂਰੇ ਗੁਰੂ ਦੀ ਸਿੱਖਿਆ ਨਾਲ।
ਹਾਂ, ਇੱਕ ਤਰ੍ਹਾਂ ਦਾ ਪੂਰਾ ਫਾਰਮੂਲਾ ਦਿੱਤਾ ਗਿਆ ਹੈ: ਸਿਮਰਨ, ਸਾਧ ਸੰਗਤ ਤੇ ਗੁਰੂ ਦੀ ਅਗਵਾਈ। ਇਹ ਤਿੰਨੇ ਮਿਲ ਕੇ ਹੀ ਜੀਵ ਨੂੰ ਕਰੋੜਾਂ ਜਨਮਾਂ ਦੀ ਭਟਕਣਾ ਤੋਂ ਕੱਢ ਸਕਦੇ ਨੇ।
ਸਹੀ ਗੱਲ ਹੈ। ਇਹ ਸਿਰਫ ਪੜ੍ਹਨ ਸੁਣਨ ਵਾਲੀ ਗੱਲ ਨਹੀਂ, ਸਗੋਂ ਜ਼ਿੰਦਗੀ ਵਿੱਚ ਅਪਣਾਉਣ ਵਾਲੀ ਜੁਗਤ ਹੈ।
ਯਕੀਨਨ, ਇਸ ਨਾਲ ਜ਼ਿੰਦਗੀ ਨੂੰ, ਮੌਤ ਨੂੰ, ਸਭ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਜਾਂਦਾ ਹੈ। ਡਰ ਦੀ ਥਾਂ ਸ਼ਾਂਤੀ ਆਉਂਦੀ ਹੈ।
ਬਹੁਤ ਹੀ ਗਹਿਰਾ ਵਿਚਾਰ ਹੈ। ਇਸ ਸਾਰੇ ਵਿਚਾਰ ਤੋਂ ਬਾਅਦ ਮੇਰੇ ਮਨ ਵਿੱਚ ਇੱਕ ਸਵਾਲ ਉੱਠ ਰਿਹਾ ਹੈ।
ਹਾਂਜੀ, ਦੱਸੋ।
ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਸਾਧ ਸੰਗਤ ਦਾ ਅਸਲ ਮਤਲਬ ਕੀ ਹੈ? ਮਤਲਬ ਅਸੀਂ ਇਸ ਨਾਲ ਰੋਜ਼ਾਨਾ ਜ਼ਿੰਦਗੀ ਵਿੱਚ ਕਿਵੇਂ ਜੁੜ ਸਕਦੇ ਹਾਂ ਤਾਂ ਕਿ ਗੁਰੂ ਦੀ ਸਿੱਖਿਆ ਸਾਨੂੰ ਸਾਡੇ ਡਰਾਂ, ਸਾਡੀਆਂ ਚਿੰਤਾਵਾਂ ਤੇ ਕਾਬੂ ਪਾਉਣ ਵਿੱਚ ਮਦਦ ਕਰ ਸਕੇ?
ਵਾਕਈ ਇਹ ਸੋਚਣ ਵਾਲੀ ਗੱਲ ਹੈ।
ਜੇ ਆਪ ਜੀ ਨੂੰ ਸਾਡੀ ਅੱਜ ਦੀ ਇਹ ਵਿਚਾਰ ਚਰਚਾ ਚੰਗੀ ਲੱਗੀ ਤਾਂ ਫਿਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਇਸੇ ਤਰ੍ਹਾਂ ਸਾਨੂੰ ਗੁਰਬਾਣੀ ਦੀ ਵਿਚਾਰ ਕਰਨ ਦੀ ਬਲ ਤੇ ਬੁੱਧੀ ਬਖਸ਼ਦੇ ਰਹਿਣ। ਭੁੱਲਾਂ ਚੁੱਕਾਂ ਲਈ ਮਾਫੀ ਮੰਗਦੇ ਹਾਂ।
ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ।
ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।